ਸਾਰਿਆਂ ਦੇ ਧਿਆਨ 'ਚ ਜਿਹੜਾ ਇੱਕ ਸੌ ਇਕਾਹਠ ਕਿੱਲੇ ਜ਼ਮੀਨ ਦਾ ਮਸਲਾ ਹੈ, ਉਸ ਮਸਲੇ ਦੇ ਵਿੱਚ ਧਰਮ ਸਿੰਘ ਖਾਲਸਾ ਦੀ ਨੰਗੇ ਕਰਕੇ ਜਿਹੜੀ ਵੀਡੀਓ ਬਣਾਈ ਗਈ ਥਾਣੇ ਫੂਲ ਦੇ ਵਿੱਚ, ਉਹ ਵੀ ਮੈਂ ਸੋਸ਼ਲ ਮੀਡੀਆ ਤੇ ਉਹਨੂੰ ਵੀ ਵਾਇਰਲ ਇਹਨਾਂ ਨੇ ਪਹਿਲਾਂ ਕੀਤਾ, ਉਹਨੂੰ WhatsApp ਗਰੁੱਪਾਂ ਦੇ ਵਿੱਚ ਪਾਇਆ। ਉਸ
ਢਾਡੀ ਜਥਾ ਹੈ, ਬੜਾ ਸਤਿਕਾਰਯੋਗ ਬੰਦਾ ਉਹ ਉੱਚੀ ਦੇ ਨਾਂ ਤੇ। ਉਹਨੇ ਅਠਾਰਾਂ ਅੱਠ ਸੋਲਾਂ ਦੇ ਇੱਕ ਐਫ ਆਰ ਕਰਾਈ ਸਾਡੇ ਦੀ ਚੁਹੱਤਰ ਨੰਬਰ ਦੀ। ਇਹ।
ਮੇਰਾ ਨਾਮ ਲੱਖਾ ਸਿੰਘ ਸਿਧਾਣਾ ਪਿੰਡ ਆ ਜੀ ਮੇਰਾ। ਜਿਹੜਾ ਅੱਜ ਦਾ ਮੇਨ ਸਾਡਾ ਮੰਤਵ ਆ, ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਸਾਡਾ ਮਕਸਦ ਹੈ, ਉਹ ਇਹੀ ਹੈ ਵੀ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਜੋ ਘਟਨਾਕ੍ਰਮ ਹਲਕਾ ਰਾਮਪੁਰਾ ਫੂਲ ਦੇ ਵਿੱਚ ਹੋਇਆ, ਇੱਕ ਮੁੰਡੇ ਨੌਜਵਾਨ ਪ੍ਰਗਟ ਸਿੰਘ ਦੇ ਫਾਇਰ ਮਾਰੇ ਗਏ ਇਹਦੇ ਵਰਕਰਾਂ ਵੱਲੋਂ, ਮਲੂਕੇ ਦਿਆਂ ਵੱਲੋਂ। ਉਹ ਤੋਂ ਬਾਅਦ ਇਹਦੀ ਜਿਹੜੀ ਪ੍ਰਤੀਕਿਰਿਆ ਆਈ ਕਿ ਮੇਰੇ ਵਰਕਰਾਂ ਦੇ ਝੂਠੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਜਾਂ ਵੀ ਮੈਂ ਤਾਂ ਕੋਈ ਕਿਸੇ ਤੇ ਮੁਕੱਦਮਾ ਨਹੀਂ ਦਰਜ ਕੀਤਾ, ਮੈਂ ਤਾਂ ਰਾਜਨੀਤੀ ਤੋਂ ਅਸਤੀਫਾ ਦੇ ਦੂੰਗਾ ਜੇ ਮੈਂ ਕੋਈ ਸਾਬਤ ਕਰ ਦੇ। ਮੈਂ ਅੱਜ ਇਹ ਪ੍ਰੈਸ ਕਾਨਫਰੰਸ ਕਰਕੇ ਮਲੂਕੇ ਨੂੰ ਚੈਲੰਜ ਕਰਨ ਆਇਆ ਵੀ ਜਿਹੜੀਆਂ ਉਹ ਗੱਲਾਂ ਕਹਿੰਦਾ ਵੀ ਮੈਂ ਕੋਈ ਮੁਕੱਦਮਾ ਕਿਸੇ ਤੇ ਦਰਜ ਨਹੀਂ ਕੀਤਾ, ਮੈਂ ਕਹਿੰਦਾ ਮੈਂ ਇੱਕ ਨਹੀਂ, ਮੈਂ ਸੈਂਕੜੇ ਮੇਰੇ ਕੋਲ ਰਿਕਾਰਡ ਪਿਆ ਆ, ਪੂਰੀ ਮੇਰੇ ਕੋਲ ਡਾਇਰੀ ਭਰੀ ਵੀ ਆ, ਐਫ ਆਈ ਆਰ ਦੀਆਂ ਕਾਪੀਆਂ ਮੇਰੇ ਕੋਲ ਨੇ, ਪੂਰਾ ਰਿਕਾਰਡ ਕਿਵੇਂ ਇਹਨਾਂ ਇਹਨੇ ਲੋਕਾਂ ਦੇ ਕਤਲ ਕਰਾਏ, ਕਿਵੇਂ ਇਹਨੇ ਲੋਕਾਂ ਨਾਲ ਨਜਾਇਜ਼ ਜਿਹੜੀਆਂ ਇਸ ਮਤਲਬ ਕਿ ਧੱਕੇਸ਼ਾਹੀਆਂ ਕਰਾਈਆਂ, ਲੋਕਾਂ ਦੇ ਝੂਠੀਆਂ ਐਫ ਆਈ ਆਰ ਦਰਜ ਕਰਾਈਆਂ, ਕਿਵੇਂ ਲੋਕਾਂ ਨੂੰ ਜਲੀਲ ਕਰਾਇਆ, ਕਿਵੇਂ ਲੋਕਾਂ ਨੂੰ ਥਾਣੇ 'ਚ ਕਟਵਾਇਆ। ਜਿਵੇਂ ਕਿ ਧਰਮ ਸਿੰਘ ਖਾਲਸੇ ਦੀ ਇੱਕ ਉਦਾਹਰਨ ਸਾਡੇ ਸਾਰਿਆਂ ਦੇ ਸਾਹਮਣੇ ਹੈ, ਉਹ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਰਾਹੀਂ ਵੀ, ਅਖਬਾਰਾਂ ਰਾਹੀਂ ਵੀ ਦੇਖੀ ਹੈ। ਇਹ ਮੇਰਾ ਚੈਲੰਜ ਮੰਨੇ, ਜੇ ਦਮ ਰੱਖਦਾ ਤਾਂ, ਤੇ ਨਹੀਂ ਫੋਕੀਆਂ ਗੱਲਾਂ ਕਰਨਾ ਛੱਡ ਦੇ, ਐਵੇਂ ਤੀਜੇ ਦਿਨ ਕੋਈ ਨਵਾਂ ਡਰਾਮਾ, ਕੋਈ ਨਵਾਂ ਬਿਆਨ ਦਾਗ ਦਿੰਦਾ। ਮੈਂ ਬਹੁਤ ਸੱਚਾ ਜੀ। ਦਰਅਸਲ ਮੈਂ ਇੱਕ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਇਹ ਬੌਖਲਾਹਟ 'ਚ ਹੈ। ਬੌਖਲਾਹਟ 'ਚ ਕਿਉਂ ਹੈ? ਕਿਉਂਕਿ ਲੋਕ ਨੇ ਜਿਹੜੇ ਲੋਕ ਹੁਣ ਹੌਲੀ ਹੌਲੀ ਘਰਾਂ ਤੋਂ ਨਿਕਲਣੇ ਸ਼ੁਰੂ ਹੋ ਗਏ, ਇਹਦੀ ਦਬਸ਼ ਚੱਕਤੀ ਲੋਕਾਂ ਨੇ। ਇਹਨੂੰ ਡਰ ਹੈ ਕਿਤੇ ਵੀ ਯਾਰ ਇਹ ਨਾ ਹੋ ਜਾਏ ਵੀ ਜਿਵੇਂ ਅੱਜ ਮੇਰੇ ਵਰਕਰਾਂ ਨੂੰ, ਮਤਲਬ ਕਿ ਇਹਦੇ ਵਰਕਰਾਂ ਦੀ ਮੈਂ ਇੱਕ ਦੋ ਦੀ ਕੁੱਟ ਕਟਾਪਾ ਵੀ ਹੋਇਆ ਉਸ ਹਲਕੇ ਦੇ ਵਿੱਚ, ਇਹਨੂੰ ਇਹ ਹੈ ਵੀ ਅੱਜ ਮੇਰੇ ਵਰਕਰਾਂ ਨੂੰ ਪੈ ਨਿਕਲੇ ਲੋਕ ਤੇ ਕੱਲ੍ਹ ਨੂੰ ਮੈਨੂੰ ਨਾ ਪੈ ਨਿਕਲਣ। ਸੋ ਇਹਦੇ ਮਨ 'ਚ ਡਰ ਹੈ, ਕਿਉਂਕਿ ਜਦੋਂ ਇਹਦੀ ਸਰਕਾਰ ਸੀਗੀ, ਇਹ ਮੰਤਰੀ ਹੁੰਦਾ ਸੀ, ਹਮੀਰਗੜ੍ਹ ਘਟਨਾ ਵਾਪਰੀ ਸੀ, ਜਰਨੈਲ ਸਿੰਘ ਨਾਂ ਦੇ ਇੱਕ ਇਨਸਾਨ ਨੇ ਥੱਪੜ ਵੀ ਮਾਰਿਆ ਸੀ। ਉਹ ਉਹ ਉਦੋਂ ਜੇ ਇਹਨੂੰ ਇਹ ਆ ਵੀ ਜੇ ਮੇਰੀ ਸਰਕਾਰ 'ਚ ਇੰਨੀ ਮੇਰੇ ਕੋਲ ਸਿਕਿਉਰਿਟੀ ਹੋਣ ਦੇ ਬਾਵਜੂਦ ਮੇਰੇ ਥੱਪੜ ਵੱਜ ਜਾਂ ਸਕਦਾ ਹੈ, ਤੇ ਅੱਜ ਤਾਂ ਫਿਰ ਇਹਦੇ ਕੋਲ ਕੁਝ ਵੀ ਨਹੀਂ।
ਸੋ ਸਾਰੇ ਇਹਦੀ ਡਰਾਮੇਬਾਜ਼ੀ ਹੈ। ਜਿੱਦੇ ਮਰਜ਼ੀ ਚੈਲੰਜ ਕਰਦਾ ਮੇਰੇ ਨਾਲ ਆ ਜੇ, ਮੈਂ ਕਬੂਲਦਾ ਚੈਲੰਜ। ਇਹ ਮੈਨੂੰ ਗਲਤ ਸਾਬਤ ਕਰਦੇ ਕਿਸੇ ਵੀ ਗੱਲ ਤੇ, ਆਪਦੇ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾ ਜੇ ਵੀ ਮੈਂ ਸੱਚਾ ਤੇ ਲੱਖਾ ਝੂਠਾ, ਮੈਂ ਇਹਦੇ ਪੂਰੇ ਲੋਕਾਂ ਦੇ ਸਾਹਮਣੇ ਪੈਰੀਂ ਹੱਥ ਲਾ ਕੇ ਤੋਂ ਮਾਫੀ ਮੰਗੂੰਗਾ ਵੀ ਮੇਰੇ ਤੋਂ ਗਲਤੀ ਹੋ ਗਈ ਜੀ। ਤੇ ਨਹੀਂ ਫਿਰ ਆਹ ਡਰਾਮੇਬਾਜ਼ੀ ਕਰਨੀ ਛੱਡੇ ਤੇ ਚੁੱਪ ਕਰਕੇ ਇਹਦੇ ਘਰੇ ਬਹਿ ਜੇ।
ਲੱਖੇ, ਕਿੰਨੇ ਕੁ ਪਰਿਵਾਰ ਜਿਹੜੇ ਆਏ ਆ ਸਰਕਾਰੀ ਉਹਦੇ ਮਲੂਕੇ ਦੇ?
ਅੱਜ ਮੇਰੇ ਨਾਲ ਜੀ ਇੱਥੇ ਪੰਜ ਪਰਿਵਾਰ ਆਏ ਨੇ। ਇਹ ਭਾਈ ਰੂਪੇ ਤੋਂ ਨੇ, ਮਹਾਰਾਜ ਤੋਂ ਨੇ, ਆਪਣੇ ਇਹ ਹੈਗੇ ਨੇ। ਇਹਨਾਂ ਦੀ ਵੀ ਕਹਾਣੀ ਬੜੀ ਦਾਸਤਾਨ ਸੁਣਨ ਵਾਲੀ ਆ। ਦੇਖੋ ਇਹ ਮਾਤਾ ਵਿਚਾਰੀ, ਇਹਦੀ ਚਾਰ ਕਿੱਲੇ ਜ਼ਮੀਨ ਦੱਬ ਲਈ ਹਰਿੰਦਰ ਹਿੰਦੇ ਨੇ, ਜਿਹੜਾ ਦਾ ਖਾਸ ਰਾਈਟ ਹੈਂਡ ਹੈ ਉਹ ਬੰਦੇ ਨੇ। ਇਹ ਇਹ ਜਦੋਂ ਮਾਤਾ ਵਿਚਾਰੀ ਐਸ ਐਚ ਓ ਮਨਜੀਤ ਸਿੰਘ ਕੋਲ ਗਈ, ਮਾਤਾ ਰਾਮਪੁਰੇ ਉੱਥੇ ਚਲੀ ਗਈ। ਇਹਨੇ ਕਿਹਾ ਵੀ ਸਾਡੀ ਐਂ ਕਰਕੇ ਜੀ ਆ ਕੋਈ ਜ਼ਮੀਨ ਦੱਬ ਲਈ, ਸਾਡੀ ਕੋਈ ਸੁਣੋ ਸੁਣਵਾਈ ਕਰੋ। ਉਹ ਕਹਿੰਦਾ ਮੇਰੇ ਕੋਲ ਆਉਣ ਦੀ ਲੋੜ ਨਹੀਂ, ਕੀ ਹੋ ਜਾਊਗਾ ਦੱਸੀ ਮਾਤਾ।
ਕਹਿੰਦੇ ਵੀ ਸਾਡੀਆਂ ਚੱਕ ਕੇ ਬਦਲੀਆਂ ਪਤਾ ਨਹੀਂ ਕਿੱਥੇ ਦੀ ਕਿੱਥੇ ਕਰਾ ਦੂਗਾ, ਤੁਹਾਡੀ ਕੌਣ ਸੁਣਦਾ ਹੈ।
ਇਸ ਤਰ੍ਹਾਂ ਦੀ ਜਿਹੜੀ ਪੁਲਿਸ ਤੇ ਵੀ ਦਹਿਸ਼ਤ ਸੀ।
ਤੁਸੀਂ ਵੀ ਮਲੂਕੇ ਨਾਲ ਹੁੰਦੇ ਸੀ ਜੀ ਪਹਿਲਾਂ ਹੁਣ?
ਇਹਨਾਂ ਦਾ ਪਿੰਡ ਹੈਗਾ, ਪਿੰਡ ਦੱਸੋ ਮਾਤਾ ਕਿਹੜਾ?
ਸਾਡਾ ਬਰਾ ਸੀ ਜੀ, ਹੁਣ ਤਾਂ ਅਸੀਂ ਮਾਨਸਾ ਰਹਿੰਦੇ ਹਾਂ।
ਮਾਨਸਾ ਰਹਾ ਐਸਾ ਪਹਿਲਾਂ, ਮਹਿਰਾਜ ਦੇ ਨੇ।
ਸਰ, ਸਰ ਪਹਿਲਾਂ ਵੀ ਤੁਸੀਂ ਮਲੂਕੇ ਦੇ ਨਾਲ ਰਹੇ ਹੋ ਚਾਰ ਸਾਲ, ਹੁਣ ਕੀ ਜੀ ਇਹ ਗੱਲ ਹੋ ਗਈ ਜਿਹੜੀ ਹੁਣ ਤੁਸੀਂ ਉਹਨਾਂ ਦੇ ਖਿਲਾਫ ਬੋਲਣ ਲੱਗੇ?
ਵੋਟਾਂ ਸੁਣਾ ਜੀ, ਉਹਨਾਂ ਨੂੰ ਕੇਸ ਪਤਾ ਮੇਰੇ।
ਮੈਂ ਚਾਰ ਜਦੋਂ ਜਦੋਂ ਦੇਖੋ ਦੇਖੋ ਮੈਂ ਮੇਰੀਆਂ ਤਕਰੀਬਨ ਕਈ ਇੰਟਰਵਿਊ ਆਈਆਂ ਨੇ, ਉਹਨਾਂ ਇੰਟਰਵਿਊ ਦੇ ਵਿੱਚ ਵੀ ਮੈਂ ਬੋਲਿਆ ਕਿ ਮੈਂ ਚਾਰ ਸਾਲ ਮਲੂਕੇ ਨਾਲ ਰਿਹਾ, ਮਲੂਕੇ ਖਾਤਰ ਬੰਦੇ ਕੁੱਟੇ, ਮਲੂਕੇ ਖਾਤਰ ਬੂਥਾਂ ਤੇ ਕਬਜ਼ੇ, ਜੋ ਚੰਗਾ ਮਾੜਾ ਕੀਤਾ ਮਲੂਕੇ।
ਤੁਸੀਂ ਵੀ ਨਾਲ ਹੀ ਸੀ ਉਹਨਾਂ ਦੇ।
ਨਵੀਂ ਉਮਰ ਹੁੰਦੀ ਹੈ, ਨਹੀਂ ਪਤਾ ਲੱਗਦਾ ਬੰਦੇ ਨੂੰ। ਮੈਂ ਵੀ ਉਹਦੇ ਹੱਥ 'ਤੇ ਚੜ੍ਹ ਗਿਆ। ਥਾਪੀ ਬੜੀ ਮਾੜੀ ਹੁੰਦੀ ਹੈ ਲੀਡਰਾਂ ਦੀ, ਬਹੁਤ ਖਤਰਨਾਕ ਹੁੰਦੀ ਆ। ਜਿਹਨੂੰ ਇੱਕ ਵਾਰੀ ਥਾਪੀ ਮਾਰ ਦੇਣ ਬੰਦਾ, ਮੇਰੇ ਵੀ ਥਾਪੀ ਮਾਰਨੇ ਵੀ ਚੱਲ ਸ਼ੇਰਾ। ਮੈਂ ਕਹਿੰਦਾ ਜੇ ਮੇਰੇ ਨਾਲ ਕਦੇ ਬੈਠੇ ਨਾ ਡਿਬੇਟ 'ਚ ਤਾਂ ਮੈਨੂੰ ਪੁੱਛੂੰਗਾ ਇਹ ਗੱਲਾਂ ਵੀ ਤੂੰ ਦੱਸ ਫਲਾਨੇ ਟਾਈਮ ਤੂੰ ਤਾਂ ਕਹਿੰਦਾ ਮੈਂ ਕੁਛ ਕਰਾਇਆ ਨਹੀਂ, ਮੈਨੂੰ ਭੇਜਦਾ ਹੁੰਦਾ ਸੀ, ਮੈਂ ਜਾਂਦਾ ਰਿਹਾ। ਸੋ ਮੇਰਾ ਮੇਰਾ ਜਦੋਂ ਜ਼ਮੀਰ ਮੰਨ ਲਓ ਇਸ ਤਰ੍ਹਾਂ ਜਾਗ ਗਿਆ, ਮੈਂ ਕਿਹਾ ਯਾਰ ਆਪਾਂ ਤੋਂ ਗਲਤ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ ਛੋਟੀ ਜੀ, ਕਿੱਥੋਂ ਕਹਾਣੀ ਬਦਲੀ ਆ ਇਹ। ਜੱਗਾ ਸਿੰਘ ਇੱਕ ਮਲੂਕਾ ਪਿੰਡ ਦਾ ਬੰਦਾ, ਇੱਕ ਮਨਜੀਤ ਸਿੰਘ ਦਲਪੁਰੇ ਮਿਰਜੇ ਦਾ ਬੰਦਾ। ਉਹ ਬੰਦੇ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਦਰਜ ਕਰਾਤਾ ਝੂਠਾ, ਗਵਾਹੀ ਲਿਖਾਤੀ ਮੇਰੀ, ਮੈਨੂੰ ਪੁੱਛਿਆ ਨਹੀਂ। ਤੀਹ ਨੌ ਦੋ ਹਜ਼ਾਰ ਨੌ ਦੀ ਗੱਲ ਹੈ, ਐਫ ਆਈ ਆਰ ਬਟਾ ਨੰਬਰ ਛਿਆਲੀ ਹੈ। ਮੈਂ ਕੁਲਦੀਪ ਸਿੰਘ ਸੈਸ਼ਨ ਜੱਜ ਹੁੰਦੇ ਸੀ ਬਠਿੰਡੇ ਲੱਗੇ ਵੇ, ਇੱਥੇ ਮੇਰੀ ਆ ਗਈ ਗਵਾਹੀ। ਕੁਲਦੀਪ ਸਿੰਘ ਨੇ ਮੈਨੂੰ ਪੁੱਛਿਆ, ਕਹਿੰਦੇ ਵੀ ਆਹ ਮੁਕੱਦਮਾ ਜਗਸੀਰ ਸਿੰਘ ਤੇ ਮਨਜੀਤ ਸਿੰਘ ਤੇ ਹੋਇਆ, ਤੂੰ ਕੀ ਕਹਿਣਾ ਚਾਹੁੰਦਾ? ਮੈਂ ਕਿਹਾ ਜੀ ਮੈਂ ਨਾਂ ਨਹੀਂ ਲਿਖਾਏ। ਐਸ ਐਚ ਓ ਰਣਵੀਰ ਸਿੰਘ ਲੱਗਿਆ ਹੁੰਦਾ ਸੀ ਫੂਲ ਥਾਣੇ 'ਚ ਭਲਵਾਨ, ਉਹਨੇ ਮੈਨੂੰ, ਉਹ ਇੱਥੇ ਮਸਲੇ ਲੈ ਕੇ ਆਇਆ ਹੋਇਆ ਸੀਗਾ ਸੈਸ਼ਨ ਜੱਜ ਸਾਹਿਬ ਦੇ, ਉਹ ਕਹਿੰਦਾ ਵੀ ਤੁਸੀਂ ਆਹ ਆਹ ਤੂੰ ਪਰਚਾ ਦਰਜ ਕਰਾਇਆ। ਮੈਂ ਕਿਹਾ ਜੀ ਤੁਸੀਂ ਮੇਰੇ ਤਰਤੀਮੇ ਬਿਆਨ ਤੇ ਮੇਰਾ ਸਾਈਨ ਕਰਾ ਲਏ ਖਾਲੀ ਕਾਗਜ਼ ਤੇ, ਮੈਥੋਂ ਮੈਂ ਬਿਆਨ ਨਹੀਂ ਕੋਈ ਵੀ ਲਿਖਾਇਆ। ਚਲੋ ਉਹਨਾਂ ਨੇ ਉਹ ਤੋਂ ਬਾਅਦ ਮੈਨੂੰ ਜੱਜ ਸਾਹਿਬ ਕਹਿੰਦੇ ਵੀ ਤੂੰ ਲਿਖ ਕੇ ਦੇਣ ਨੂੰ ਤਿਆਰ ਹੈ? ਮੈਂ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਮੈਂ ਬੰਦੇ ਨਹੀਂ ਲਿਖਾਈ, ਮੈਂ ਲਿਖ ਕੇ ਦਿੱਤਾ। ਉਹਨਾਂ ਨੇ ਉਹ ਬੰਦੇ ਦੋਨਾਂ ਦੀ ਜਿਹੜੀ ਜ਼ਮਾਨਤ ਮਨਜ਼ੂਰ ਕਰਤੀ। ਉਹ ਤੋਂ ਬਾਅਦ ਮੇਰੀ ਤੇ ਮਲੂਕੇ ਦੀ ਵਿਗੜਨੀ ਸ਼ੁਰੂ ਹੋਈ ਆ। ਮੈਨੂੰ ਫੋਨ ਆਇਆ ਮਲੂਕੇ ਦਾ, ਕਹਿੰਦਾ ਤੂੰ ਆਹ ਕੀ ਕੀਤਾ, ਤੂੰ ਮੈਂ ਲਿਖਾਏ ਸੀ ਬੰਦੇ। ਮੈਂ ਕਿਹਾ ਜੀ ਮੈਂ ਤਿੰਨ ਸੌ ਸੱਤ ਚਾਰ ਸੌ ਬਵੰਜਾ ਦਾ ਮੁਕੱਦਮਾ ਜਿਹ 'ਚ ਘੱਟੋ ਘੱਟ ਸੱਤ ਜਾਂ ਦਸ ਸਾਲ ਕੈਦ ਹੈ, ਮੈਂ ਨਜਾਇਜ਼ ਕਿਸੇ ਦਾ ਨਾਂ ਨਹੀਂ ਲੈਂਦਾ। ਉੱਥੋਂ ਫਿਰ ਮੇਰੀ
ਹੁਣ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਦੱਸ ਹੀ ਚੁੱਕੇ ਹਾਂ, ਅਸੀਂ ਇਹ ਕਹਿੰਦੇ ਆ ਵੀ ਮਲੂਕਾ ਜਾਂ ਤਾਂ ਸਾਫ਼ ਕਰੇ, ਸਾਹਮਣੇ ਆਵੇ ਲੋਕਾਂ 'ਚ, ਤੇ ਨਹੀਂ ਨੇ ਤੀਜੇ ਦਿਨ ਐਵੇਂ ਝੂਠ ਦਾ ਪਲੰਦਾ ਬਣਾ ਕੇ ਛੱਡ ਦਿਆ ਕਰੇ ਵੀ ਜੇ ਮੇਰੇ ਤੇ ਐਵੇਂ ਜੀ ਰਾਮ ਲਸ਼ਕਰ ਲਾਈ ਜਾਂਦੇ ਆ ਜੀ, ਮੇਰੇ ਤੇ ਐਲੀਗੇਸ਼ਨ ਲੱਗ ਰਹੇ ਆ ਜੀ, ਮੈਂ ਤਾਂ ਕੁਛ ਕੀਤਾ ਹੀ ਨਹੀਂ ਜੀ। ਮੈਂ ਕਹਿੰਦਾ ਜੇ ਚੈਲੰਜ ਕੀਤਾ ਤਾਂ ਫਿਰ ਕਬੂਲ ਅਸੀਂ ਕਰਦੇ ਹਾਂ ਤੇ ਆ ਜਾ।
ਜਿਹੜੀ ਸੀਬੀਆਈ ਇਨਕੁਆਇਰੀ ਦੀ ਕੀਤੀ ਹੈ, ਉਹਦੇ
ਸੀਬੀਆਈ ਇਨਕੁਆਰੀ ਜਿਹੜੇ ਮੈਂ ਤਿੰਨ ਕੇਸ ਉਹਨੂੰ ਬੜੇ ਗੰਭੀਰ ਮਸਲੇ ਨੇ, ਗਲ ਕੱਟ ਕੇ ਸਪਰੇਅ ਪਾਉਣੀ, ਉਹ 'ਚ ਐਸਐਮਓ ਵੀ ਸ਼ਾਮਲ ਹੈ, ਆਰ ਪੀ ਸਿੰਘ ਰਾਮਪੁਰਾ ਹਸਪਤਾਲ ਦੇ ਵਿੱਚ ਸੀਗਾ ਉਦੋਂ ਉਹ। ਮੈਂ ਕਹਿੰਦਾ ਉਹਨਾਂ ਮ- ਮਾਮਲਿਆਂ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਉਹ ਕਿਸ ਤਰੀਕੇ ਦੇ ਨਾਲ ਇੱਕ ਮਰੇ ਹੋਏ ਬੰਦੇ ਦੇ ਇਹ ਗਲ ਕੱਟ ਕੇ ਸਪਰੇਅ ਅੰਦਰ ਉਹਦੇ ਪੁਆਇਜ਼ਨ ਭੇਜ ਕੇ ਵਿਰੋਧੀ ਬੰਦਿਆਂ ਨੇ ਤਿੰਨ ਸੌ ਛੇ ਦਾ ਮੁਕੱਦਮਾ ਦਰਜ ਕਰਾਉਂਦੇ ਆ।
ਹੁਣ ਤੁਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ ਕਿ?
ਨਹੀਂ ਜੀ, ਮੈਂ ਕਿਸੇ ਕੋਈ ਪਾਰਟੀ ਨਾਲ ਫਿਲਹਾਲ ਮੇਰਾ ਕੋਈ ਸੰਬੰਧ ਨਹੀਂ।
ਵਧੇਰੇ ਜਾਣਕਾਰੀ ਅਤੇ ਸਾਡੇ ਨਾਲ ਬਣੇ ਰਹਿਣ ਲਈ Taje Khabar ਤੁਰੰਤ ਸਬਸਕ੍ਰਾਈਬ ਕਰੋ।